ਸਾਰਿਆਂ ਨੂੰ ਗੁਜ਼ਾਰਿਸ਼ ਹੈ ਆਪਾਂ ਪ੍ਰਵੋਕ ਨਹੀਂ ਹੋਣਾ ਐਕਸਾਈਟਡ ਨਹੀਂ ਹੋਣਾ ਆਪਾਂ ਲੜਨਾ ਨਹੀਂ ਗਾ ਔਰ ਸਾਰੇ ਰਾਜਸਥਾਨ ਔਰ ਪੰਜਾਬ ਤੋਂ ਲੋਕ ਆਉਣਗੇ ਜੇ ਕਿਤੇ ਰਾਹ 'ਚ ਰੋਕਣ ਦੀ ਕੋਸ਼ਿਸ਼ ਹੋਈ ਮੇਰੀ ਉਹਨਾਂ ਸਾਰੇ ਆਉਣ ਵਾਲਿਆਂ ਨੂੰ ਵੀ ਹੱਥ ਜੋੜ ਕੇ ਅਪੀਲ ਹੈ ਜਿੱਥੇ ਤੁਹਾਨੂੰ ਰੋਕਣ ਉਸ ਰੋਡ ਨੂੰ ਬਲੌਕ ਕਰਕੇ ਵਹਿਜੋ ਜੋ ਫਰੋਜ਼ਪੁਰ ਰੋਡ ਹੈ ਲੁਧਿਆਣਾ ਤੋਂ ਫਰੋਜ਼ਪੁਰ ਨੂੰ ਜਾਂਦੇ ਆ ਵੇਰ ਕਾ ਪਲਾਂਟ ਦੇ ਸਾਹਮਣੇ ਬ੍ਰਿਜ ਦੇ ਥੱਲੇ 12 ਵਜੇ ਅਸੀਂ ਲੋਕਾਂ ਨੂੰ ਬੁਲਾ ਰਹੇ ਆ ਉਥੇ ਮਿਲਾਂਗੇ ਅਸੈਂਬਲ ਹੋਵਾਂਗੇ ਇਕੱਠੇ ਹੋਵਾਂਗੇ ਔਰ ਉਥੋਂ ਚੱਲ ਕੇ ਜਾ ਕੇ ਜੋ ਤਾਜਪੁਰ ਰੋਡ ਵਾਲੀ ਤੇ ਫੋਕਲ ਪੁਆਇੰਟ ਵਾਲੀ ਜਗ੍ਹਾ ਹੈ ਜੇਲ੍ਹ ਦੇ ਨਾਲ ਉਥੇ ਪਹੁੰਚਾਂਗੇ ਤੇ ਇਹਨਾਂ ਦੋਨਾਂ ਸੈਂਟਰਾਂ ਨੂੰ ਬੰਦ ਕਰ ਦੇਾਂਗੇ ਹੁਣ ਸਾਡੀ 3 ਦਸੰਬਰ ਦੀ ਕਾਲ ਹੈ ਅਸੀਂ ਤਾਜਪੁਰ ਰੋਡ ਵਾਲਾ ਔਰ ਵੋਕਲ ਪੁਆਇੰਟ ਵਾਲਾ ਇਹਨਾਂ ਦੋਨਾਂ ਨੂੰ ਉਹਨੂੰ ਬੰਦ ਕਰਾਂਗੇ ਉੱਥੇ ਵਲੀਪੁਰ ਤੁਸੀਂ ਗਏ ਹੋਣਾ ਨਾ ਸਾਡੇ ਨਾਲ 60 ਸਾਲ ਤੋਂ ਉੱਤੇ ਕੋਈ ਬਜ਼ੁਰਗ ਨਹੀਂਗਾ 60 ਸਾਲ ਤੋਂ ਉੱਤੇ ਢਿੱਡ ਪਾੜੇ ਹੋਏ ਨਹੀਂ ਬੱਚੇ ਮੈਂਟਲੀ ਰਿਟਾਰਡਡ ਜਮਰੇ ਨਹੀਂ ਅਸੀਂ ਗਏ ਸੀਗੇ ਤਰੰਗ ਵਾਲਾ ਮਰੀ ਮੁਸਤਾਫਾ ਇਧਰ ਹਮੀਰਾ ਇਧਰ ਫਤਿਹਗੜ ਸਾਹਿਬ ਦੇ ਨਾਲ ਪਿੰਡ ਨੇ ਲੋਕ ਮਤਲਬ ਉਹ ਰੋਂਦੇ ਨੇ ਅਸੀਂ ਪਿੰਡਾਂ ਚ ਗਏ ਹਾਲਾਤ ਬਹੁਤ ਜਿਆਦਾ ਚਿੰਤਾਜਨਕ ਨੇ 80 80% ਲੋਕਾਂ ਨੂੰ ਕਾਲਾ ਪੀਲਿਆ ਤੇ ਕੈਂਸਰ ਹੋ ਚੁੱਕਿਆ ਗੁਰਦੇ ਕਿਡਨੀਆਂ ਖਤਮ ਹੋ ਚੁੱਕੀਆਂ ਨੇ ਲੋਕਾਂ ਦੀਆਂ ਜਵਾਕਾਂ ਦੀਆਂ ਛੋਡੇ ਦਰਵਾਜ਼ੇ ਤੇ ਖੜੀ ਆ ਮੌਤ ਇਹਨਾਂ ਲਈ ਇੱਕੋ ਵੀ ਕਾਹੀ ਸਾਨੂੰ ਕੀ ਲੋੜ ਆ ਅਸੀਂ ਕੀ ਕਰਨਾ ਉੱਥੇ ਆ ਨਾ ਹੋ ਜੇ ਆਉਣਾ ਨਾ ਹੋ ਜੇ ਮੈਂ ਗੱਲ ਕਹਿੰਦਾ ਉਹਨਾਂ ਵੀ ਸਭ ਤੋਂ ਵੱਡਾ ਡਰ ਕਿਹੜੀ ਗੱਲ ਦਾ ਹੁੰਦਾ ਮੌਦਾ ਉਹ ਤੁਹਾਡੇ ਘਰਾਂ ਚ ਆ ਗਈ ਤੁਹਾਡੀ ਬਹੁਤ ਮਿਹਰਬਾਨੀ ਔਰ ਜੋ ਲੋਕਤੰਤਰ ਹੈ ਉਹਦੇ ਵਿੱਚ ਮੀਡੀਆ ਦਾ ਬਹੁਤ ਵੱਡਾ ਹੱਥ ਹੁੰਦਾ ਹੈ ਕਿਸਾਨ ਅੰਦੋਲਨ ਵੇਲੇ ਵੀ ਅਸੀਂ ਸਾਰਿਆਂ ਨੇ ਤੁਹਾਡਾ ਬਹੁਤ ਥੈਂਕਸ ਕੀਤਾ ਸੀ ਔਰ ਸਾਰੇ ਅੰਦੋਲਨ ਜਿੰਨੇ ਚੱਲ ਰਹੇ ਨੇ ਰਾਤ ਅਸੀਂ ਖਨੌਰੀ ਸੀਗੇ ਮੈਨੂੰ ਲੱਗਦਾ ਤੁਹਾਡੇ ਬਿਨਾ ਪੋਸੀਬਲ ਨਹੀਂਗਾ ਔਰ ਤੁਸੀਂ ਇੱਕ ਪਿੱਲਰ ਹੋ ਔਰ ਸਾਡੀ ਬੇਨਤੀ ਵੀ ਹੈ ਤੁਹਾਨੂੰ ਔਰ ਥੈਂਕਸ ਵੀ ਹੈ ਜਾਂ ਕਹਿ ਲਓ ਥੋਡੀ ਮਿਹਰਬਾਨੀ ਵੀ ਹੈ ਕਿ ਤੁਸੀਂ ਉਸ ਪਿੱਲਰ ਨੂੰ ਓਵੇਂ ਹੀ ਬਣਾਇਆ ਹੋਇਆ ਔਰ ਇਹਨੂੰ ਬਣਾਈ ਰੱਖਿਓ ਜੇ ਅਗਲੀ ਗੱਲ ਜਿਹੜੀ ਕਰਨੀ ਹੈ ਜਿਵੇਂ ਬੈਂਸਾਬ ਨੇ ਕਿਹਾ ਕਿ ਇੱਕ ਬੇਸ਼ਰਮੀ ਹੁੰਦੀ ਹੈ ਨਾ ਬੇਸ਼ਰਮੀ ਕਿ ਤੁਹਾਡੀਆਂ ਸਵਿਧਾਨਕ ਜਿਹੜੇ ਤੁਹਾਡੀਆਂ ਬਾਡੀਜ਼ ਨੇ ਕਨਸਟੀਟਿਊਸ਼ਨਸ ਬਾਡੀ ਨੇ ਉਹ ਆਰਡਰ ਕਰ ਚੁੱਕੀਆਂ ਨੇ ਕਿ ਇਹਨੂੰ ਬੰਦ ਕਰੋ ਕਮ ਸੇ ਕਮ ਜਿਹੜੇ ਤਿੰਨ ਸੈਂਟਰ ਨੇ ਤੁਹਾਡੇ ਡਾਈਂਗ ਯੂਨਿਟ ਵਾਲੀ ਬਹਾਦਰਕੇ ਵਾਲਾ ਤਾਜਪੁਰ ਰੋਡ ਵਾਲਾ ਫੋਕਲ ਪੁਆਇੰਟ ਵਾਲਾ ਉਹ ਇਹਨਾਂ ਨੂੰ ਬੰਦ ਕਰੋ ਤੁਹਾਨੂੰ ਸਾਰਿਆਂ ਨੂੰ ਬੁਲਾ ਕੇ 26 ਜਾਂ 28 ਅਗਸਤ ਨੂੰ ਅਸੀਂ ਇੱਕ ਪੀਸੀ ਕੀਤੀ ਸੀ ਡੀਸੀ ਆਫਿਸ ਜਿੱਥੇ ਅਸੀਂ ਪੁਲਿਸ ਕਮਿਸ਼ਨਰ ਨੂੰ ਵੀ ਮਿਲੇ ਸੀ ਟੱਬਾ ਪੁਲਿਸ ਸਟੇਸ਼ਨ 'ਚ ਵੀ ਰਿਪੋਰਟ ਕਰਾਈ ਸੀ ਕਿ ਯਾਰ ਆਰਡਰ ਹੋ ਗਿਆ ਇਹਨੂੰ ਬੰਦ ਕਿਉਂ ਨਹੀਂ ਕਰਦੇ ਫਿਰ ਅਸੀਂ ਗਵਰਨਰ ਸਾਹਿਬ ਨੂੰ ਮਿਲੇ ਉਹ ਆਂਦੇ ਜੀ ਦੱਸੋ ਮੈਂ ਕੀ ਕਰ ਸਕਦਾ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਕਸਟੋਡੀਓ ਨੂੰ ਲਾਉਦੇ ਇੱਕ ਕਨਸਟੀਟਿਊਸ਼ਨਸ ਬਾਡੀਜ਼ ਆਰਡਰ ਕਰ ਚੁੱਕੀਆਂ ਨੇ ਔਰ ਬੈਲੀਮੀ ਗਵਰਨਰ ਸਰਪ੍ਰਾਈਜ਼ ਸੀਗੇ ਕਿ ਕਿਵੇਂ ਹੋ ਸਕਦਾ ਅਸੀਂ ਉਹਨਾਂ ਨੂੰ ਆਰਡਰਸ ਦਿਖਾਏ ਆਂਦੇ ਮੈਂ ਮੁੱਖ ਮੰਤਰੀ ਨਾਲ ਗੱਲ ਕਰੂੰਗਾ ਇਸ ਗੱਲ ਨੂੰ ਡੇਢ ਮਹੀਨਾ ਡੇਢ ਤੋਂ 2 ਮਹੀਨੇ ਹੋ ਗਏ ਕੋਈ ਕਾਰਵਾਈ ਨਹੀਂ ਮੁੱਖ ਮੰਤਰੀ ਸਾਹਿਬ ਨੇ ਕੀ ਕਿਹਾ ਕਿ ਨਹੀਂ ਕਿਹਾ ਇਹਦਾ ਕੁਝ ਪਤਾ ਨਹੀਂਗਾ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਨਾ ਪਲੀਜ਼ ਯਾਰ ਬੰਦ ਕਰ ਲੋ ਖਾਂ ਇਹਨੂੰ ਇਹ ਜਿਹੜੀਆਂ ਗੱਲਾਂ ਹੋ ਰੀਆਂ ਨੇ ਨਾ ਇਹਨਾਂ ਚੀਜ਼ਾਂ 'ਤੇ ਸਾਨੂੰ ਧਿਆਨ ਦੇਣਾ ਚਾਹੀਦਾ ਕੀ ਹੋ ਰਿਹਾ ਕਿ ਕਨਸਟੀਟਿਊਸ਼ਨਸ ਬਾਡੀਜ਼ ਕੈ ਰੀਆਂ ਨਹੀਂ ਫੇਰ ਵੀ ਨਹੀਂ ਕਰ ਰਹੇ ਤੁਸੀਂ ਲੋਕ ਮਰ ਰਹੇ ਨੇ ਫੇਰ ਵੀ ਨਹੀਂ ਕਰ ਰਹੇ ਤੁਸੀਂ ਰਾਜਸਥਾਨ ਨਾਲ ਆ ਕੇ ਖੜ ਗਿਆ ਕਿ ਅਸੀਂ ਵੀ ਆਉਣਾ ਹੈ ਫੇਰ ਵੀ ਨਹੀਂ ਕਰ ਰਹੇ ਤੁਸੀਂ ਤਾਂ ਫਿਰ ਮੈਨੂੰ ਦੱਸੋ ਇਹ ਲੋਕਾਂ ਦੀ ਸਰਕਾਰ ਹੈ ਜਾਂ ਲੋਕਾਂ ਨੂੰ ਮਾਰਨ ਵਾਲੀ ਸਰਕਾਰ ਹੈ ਉੱਥੇ ਵਲੀਪੋਰ ਤੁਸੀਂ ਗਏ ਹੋਣਾ ਨਾ ਸਾਡੇ ਨਾਲ 60 ਸਾਲ ਤੋਂ ਉੱਤੇ ਕੋਈ ਬਜ਼ੁਰਗ ਨਹੀਂਗਾ 60 ਸਾਲ ਤੋਂ ਉੱਤੇ ਢਿੱਡ ਪਾੜੇ ਹੋਏ ਨਹੀਂ ਬੱਚੇ ਮੈਂਟਲੀ ਰਿਟਾਰਡਡ ਜੰਮ ਰਹੇ ਨਹੀਂ ਲਨਤਾ ਯਾਰ ਅਸੀਂ ਕਿਉਂ ਤੁਰੇ ਫਿਰਦੇ ਆ ਆਪਣੇ ਕੰਮ ਛੱਡ ਕੇ ਇਸ ਕਰਕੇ ਤੁਰੇ ਫਿਰਦੇ ਆ ਕਿ ਲੋਕਾਂ ਦਾ ਬੁਰਾ ਹਾਲ ਹੈ ਅਸੀਂ ਗਏ ਸੀਗੇ ਤਰੰਗ ਆਲਾ ਮਾੜੀ ਮੁਸਤਾਫਾ ਇਧਰ ਹਮੀਰਾ ਇਧਰ ਫਤੇਗੜ ਸਾਹਿਬ ਦੇ ਨਾਲ ਪੈਂਡ ਨੇ ਲੋਕ ਮਤਲਬ ਉਹ ਰੋਂਦੇ ਨਹੀਂ ਆਂਦੇ ਨੇ ਜੀ ਸਾਡੀਆਂ ਫੋਟੋਆਂ ਤਾਂ ਸਾਰੇ ਖਾਉਂਦੇ ਆ ਪਰ ਸਾਡੀ ਬਾਹ ਕੋਈ ਨਹੀਂ ਫੜਦਾ ਰੋਕਦਾ ਕੋਈ ਨਹੀਂ ਔਰ ਫੇਰ ਸਾਰੇ ਆ ਜਿਹੜੇ ਨਾਮ ਲੈਏ ਨਾ ਤੁਹਾਨੂੰ ਇਹਨਾਂ ਦੇ ਨਾਮ ਲੈਏ ਜਾਂਦੇ ਨੇ ਕਿ ਨਾ ਮੁੱਖ ਮੰਤਰੀ ਬੋਲਦੇ ਨੇ ਜਿਹੜੇ ਕਿ ਪਹਿਲਾਂ ਕਹਿੰਦੇ ਸੀ ਬੰਦ ਕਰਾਂਗੇ ਹੁਣ ਕੀ ਹੋ ਗਿਆ ਕਿਹੜੀਆਂ ਮਜਬੂਰੀਆਂ ਨੇ ਹੁਣ ਮੈਂ ਤੁਹਾਨੂੰ ਦੱਸਦਾ ਮਜਬੂਰੀ ਕਿਹੜੀ ਹੈ ਸਾਫ ਸਪਸ਼ਟ ਕਲੀਅਰ ਪਹਿਲਾਂ ਬੋਲਦੇ ਨੇ ਵੋਟ ਚਾਹੀਦੀ ਹੁੰਦੀ ਐ ਬਾਅਦ ਚ ਨਹੀਂ ਬੋਲਦੇ ਨੋਟ ਚਾਹੀਦੇ ਹੁੰਦੇ ਨੇ ਓਏ ਤੁਸੀਂ ਆਪ ਦੀ ਜਨਰੇਸ਼ਨ ਮਾਰ ਦਿਓਗੇ ਤੁਸੀਂ ਲੋਕਾਂ ਨੂੰ ਤੜਪਾ ਕੇ ਇੱਕ ਕਤਲ ਹੋ ਜੇ ਨਾ ਆਪਾਂ ਭੱਜੇ ਫਿਰਦੇ ਹੁੰਨੇ ਆ ਕਾਲੇ ਪਾਣੀ ਦੀ ਸਜ਼ਾ ਅਸੀਂ ਤਸਵੀਰਾਂ ਲਾਉਣੇ ਕਿੰਨੇ ਸਾਡੇ ਸ਼ਹੀਦ ਗਏ ਉੱਤੇ ਅੱਜ ਸਾਰੇ ਪੰਜਾਬ ਨੂੰ ਅੱਧੇ ਰਾਜਸਥਾਨ ਨੂੰ ਕਾਲੇ ਪਾਣੀ ਦੀ ਸਜ਼ਾ ਦਿੱਤੀ ਹੋਈ ਐ ਕੌਣ ਰੋਕੂਗਾ ਉਹਨੂੰ ਜਿਹੜੇ ਲੋਕਾਂ ਨੇ ਚੁਣ ਕੇ ਭੇਜੇ ਫਰਜ਼ ਉਹਨਾਂ ਦਾ ਹੈ ਅਸੀਂ ਆਈਆਂ ਨੇ ਰੈ ਡੈਮੋਕ੍ਰੇਸੀ ਲੋਕਾਂ ਲਈ ਲੋਕਾਂ ਦੁਆਰਾ ਇਹ ਲੋਕਾਂ ਲਈ ਹੈ ਇਹ ਲੋਕਾਂ ਲਈ ਕਰ ਰਹੇ ਨੇ ਕੰਮ ਸੋ ਇਹ ਨਹੀਂ ਕਰਨਗੇ ਨਾ ਇਹਨਾਂ ਨੇ ਬੇਸ਼ਰਮੀ ਇਖਤਿਆਰ ਕਰ ਰਹੀ ਹੈ ਨਾ ਇਹਨਾਂ ਨੂੰ ਕਨਸਟੀਟਿਊਸ਼ਨਸ ਬਾਡੀ ਦਾ ਕੋਈ ਲਿਹਾਜ਼ ਹੈ ਨਾ ਇਹਨਾਂ ਨੂੰ ਲੋਕਾਂ ਦਾ ਲਿਹਾਜ਼ ਹੈ ਨਾ ਇਨਸਾਨੀਅਤ ਹੈ ਇਹਨਾਂ 'ਚ ਸੋ ਅਸੀਂ ਕਰਾਂਗੇ ਜਿਵੇਂ ਤੁਹਾਨੂੰ ਪਿਛਲੀ ਵਾਰ ਹੀ ਬੁਲਾਇਆ ਸੀ ਦੱਸਿਆ ਸੀ ਸਾਰੇ ਪੰਜਾਬ ਤੇ ਰਾਜਸਥਾਨ ਤੋਂ ਲੋਕ ਆਏ ਸੀ ਬਲਕੇ ਦੇਸ਼ ਤੋਂ ਹੀ ਕਹਿ ਲੋ 24 ਅਗਸਤ ਨੂੰ ਕੀਤਾ ਜਨਾਬ 24 ਅਗਸਤ ਨੂੰ ਹੁਣ ਅਸੀਂ ਪਿਛਲੀ ਵਾਰੀ ਅਸੀਂ ਬੰਦ ਕਰਨਾ ਸੀ 15 ਸਪਟੰਬਰ ਤੋਂ ਬਾਅਦ ਕਿਉਂ ਨਹੀਂ ਬੰਦ ਕੀਤਾ ਸੀ ਕਿਉਂਕਿ ਪੰਜਾਬ ਪੋਲਿਊਸ਼ਨ ਬੋਰਡ ਨੇ ਵੀ ਕਹਿਤਾ ਸੀ ਕਿ ਅਸੀਂ ਬੰਦ ਕਰਨਾ ਚਾਹੁੰਦੇ ਆ ਫਿਰ ਇਹਨਾਂ ਨੇ ਕਹਿਣਾ ਸੀ ਜੀ ਤੁਸੀਂ ਐਵੇਂ ਕਰਤਾ ਸਾਸੀ ਦਾ ਖੁਦ ਕਰਨ ਵਾਲੇ ਸੀ ਕਿੰਨਾ ਚਿਰ ਹੋ ਗਿਆ ਉਹਨਾਂ ਆਰਡਰਸ ਨੂੰ ਨਹੀਂ ਕਰ ਰਿਹਾ ਹੁਣ ਸਾਡੀ 3 ਦਸੰਬਰ ਦੀ ਕੌਲ ਹੈ ਅਸੀਂ ਤਾਜਪੁਰ ਰੋਡ ਵਾਲਾ ਔਰ ਫੋਕਲ ਪੁਆਇੰਟ ਵਾਲਾ ਇਹਨਾਂ ਦੋਨਾਂ ਨੂੰ ਚਿੱਟੇ ਦਿਨ ਲੋਕਾਂ ਦੇ ਨਾਲ ਦੋ ਸੂਬਿਆਂ ਦੇ ਲੋਕ ਆਉਣਗੇ ਤੇ ਬਾਕੀ ਦੇਸ਼ ਚੋਂ ਵੀ ਲੋਕ ਆਉਣਗੇ ਜਿੱਥੋਂ 9 ਕਰੋੜ ਲੀਟਰ ਪਾਣੀ 250 ਡਾਈਂਗ ਯੂਨਿਟ ਵਾਲਿਆਂ ਦਾ ਵੱਡੇ ਦਰਿਆ ਨੂੰ ਵੱਡਾ ਨਾਲਾ ਬਣਾਉਂਦਾ ਹੋਇਆ ਪੈਂਦਾ ਹੈ ਜਿਹੜਾ ਕਿ ਕੋਈ ਸੈਂਟਰ ਕਲੀਨ ਨਹੀਂ ਕਰ ਸਕਦਾ ਸ਼ਰਮ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਉਹਨੂੰ ਬੰਦ ਕਰਾਂਗੇ ਕਲੀਅਰ ਕਟ ਬੰਦ ਕਰਾਂਗੇ ਉਹਦੇ ਲਈ 12 ਵਜੇ ਵੇਰ ਕਾ ਪਲਾਂਟ ਵਾਲੀ ਪਲੇਸ ਜਿੱਥੇ ਪਿਛਲੀ ਆਰੀ ਵੀ ਮਲੇ ਸੀਗੇ ਜੋ ਫਰੋਜ਼ਪੁਰ ਰੋਡ ਹੈ ਲੁਧਿਆਣਾ ਤੋਂ ਫਰੋਜ਼ਪੁਰ ਨੂੰ ਜਾਂਦਿਆ ਵੇਰ ਕਾ ਪਲਾਂਟ ਦੇ ਸਾਹਮਣੇ ਬ੍ਰਿਜ ਦੇ ਥੱਲੇ 12 ਵਜੇ ਅਸੀਂ ਲੋਕਾਂ ਨੂੰ ਬੁਲਾ ਰਹੇ ਹਾਂ ਉਥੇ ਮਿਲਾਂਗੇ ਅਸੈਂਬਲ ਹੋਵਾਂਗੇ ਇਕੱਠੇ ਹੋਵਾਂਗੇ ਔਰ ਉਥੋਂ ਚੱਲ ਕੇ ਜਾ ਕੇ ਜੋ ਤਾਜਪੁਰ ਰੋਡ ਵਾਲੀ ਤੇ ਫੋਕਲ ਪੁਆਇੰਟ ਵਾਲੀ ਜਗ੍ਹਾ ਹੈ ਜੇਲ੍ਹ ਦੇ ਨਾਲ ਉਥੇ ਪਹੁੰਚਾਂਗੇ ਤੇ ਇਹਨਾਂ ਦੋਨਾਂ ਸੈਂਟਰਾਂ ਨੂੰ ਬੰਦ ਕਰ ਦੇਾਂਗੇ ਇਹਦੀ ਅਸੀਂ ਪਹਿਲਾਂ ਰਿਹਸਲ ਵੀ ਕਰ ਚੁੱਕੇ ਆ ਇਹਨੂੰ ਬੰਦ ਕਰਾਂਗੇ ਔਰ ਬੰਦ ਕਰਨ ਤੋਂ ਬਾਅਦ ਅਸੀਂ ਇਸ ਗਵਰਨਮੈਂਟ ਨੂੰ ਪੁੱਛਾਂਗੇ ਕਿ ਇਸ ਜਿਹਦੇ ਨਾਲ ਲੋਕ ਮਰ ਰਹੇ ਨੇ ਤੁਸੀਂ ਇਹਨੂੰ ਦੁਬਾਰਾ ਖੋਲੂਗੇ ਜਿਹਨੂੰ ਕਨਸਟੀਟਿਊਸ਼ਨਸ ਬਾਡੀਜ਼ ਸੰਵਿਧਾਨਕ ਬਾਡੀਜ਼ ਕਹਿ ਚੁੱਕਿਆ ਨੇ ਕਿ ਬੰਦ ਹੋਣਾ ਚਾਹੀਦਾ ਕੀ ਤੁਸੀਂ ਉਹਨੂੰ ਦੁਬਾਰਾ ਖੋਲੂਗੇ ਤਾਂ ਫੇਰੇ ਸਰਕਾਰ ਲੋਕਾਂ ਦੁਆਰਾ ਨਹੀਂ ਲੋਕਾਂ ਨੂੰ ਮਾਰਨ ਲਈ ਸਰਕਾਰ ਹੋਊਗੀ ਲੋਕਾਂ ਦਾ ਕਤਲ ਕਰਨ ਵਾਲੀ ਸਰਕਾਰ ਹੋਊਗੀ ਔਰ ਫੇਰ ਪਹਿਲੀਆਂ ਪਾਰਟੀਆਂ ਦੀ ਸਿਰਫ ਅਸੀਂ ਇਸ ਸਰਕਾਰ ਨੂੰ ਦੋਸ਼ੀ ਠਹਿਰਾਵਾਂਗੇ ਕੋਕੇ ਪਹਿਲਿਆਂ ਨੇ ਜੋ ਕਰਨਾ ਸੀ ਕਰਤਾ ਹੁਣ ਦੁਬਾਰਾ ਅਗਰ ਇਹ ਖੋਲਣਗੇ ਜਾਂ ਸਾਨੂੰ ਉਹ ਦਿਨ ਰੋਕਣਗੇ ਖੋਲਣ ਨਹੀਂ ਦੇਣਗੇ ਤਾਂ ਇਹ ਦੋਸ਼ੀ ਹੋਣਗੇ ਔਰ ਸਾਰੇ ਰਾਜਸਥਾਨ ਔਰ ਪੰਜਾਬ ਤੋਂ ਲੋਕ ਆਉਣਗੇ ਜੇ ਕਿਤੇ ਰਾਹ 'ਚ ਰੋਕਣ ਦੀ ਕੋਸ਼ਿਸ਼ ਹੋਈ ਮੇਰੀ ਉਹਨਾਂ ਸਾਰੇ ਆਉਣ ਵਾਲਿਆਂ ਨੂੰ ਵੀ ਹੱਥ ਜੋੜ ਕੇ ਅਪੀਲ ਹੈ ਜਿੱਥੇ ਤੁਹਾਨੂੰ ਰੋਕਣ ਉਸ ਰੋਡ ਨੂੰ ਬਲਾਕ ਕਰਕੇ ਵਹਿਜੋ ਜੇ ਤੁਹਾਨੂੰ ਇਹ ਰੋਕ ਦੇਣੇ ਪ੍ਰਸ਼ਾਸਨ ਹੁਣ ਤੁਸੀਂ ਸੋਚੋ ਪ੍ਰਸ਼ਾਸਨ ਕਾਦੇ ਲਈ ਹੁੰਦਾ ਥੋੜੀ ਹੈਲਪ ਕਰਨ ਲਈ ਲਾਅ ਐਂਡ ਆਰਡਰ ਨੂੰ ਲਾਗੂ ਰੱਖਣ ਲਈ ਤੇ ਲੋਕ ਜਿਹੜੇ ਮਰ ਰਹੇ ਨੇ ਇਹ ਆਂਦੇ ਉਹਨਾਂ ਨੂੰ ਮਰਨ ਦਿਓ ਅਸੀਂ ਰੋਕਾਂਗੇ ਕੱਲ ਅਸੀਂ ਖਨੌਰੀ ਬਾਰਡਰ ਸੀ ਉੱਥੇ ਸਾਡੇ ਇੱਕ ਕਮਿਸ਼ਨਰ ਡੀਆਈਜੀ ਨੇ ਸੰਧੂ ਸਾਹਿਬ ਸਿੱਧੂ ਸਾਹਿਬ ਤੇ ਨਾਨਕ ਸਿੰਘ ਜੀ ਪੁਲਿਸ ਐਡਮਿਨਿਸਟ੍ਰੇਸ਼ਨ ਵੱਲੋਂ ਆਏ ਤੇ ਪੁੱਛ ਰਹੇ ਤੁਹਾਡੀਆਂ ਮੰਗਾਂ ਕੀ ਨੇ ਕਿਸਾਨਾਂ ਤੋਂ ਮੈਨੂੰ ਸਮਝ ਨਹੀਂ ਆ ਰਿਹਾ ਏ ਲੀਡਰ ਕਿੱਧਰ ਚਲੇ ਗਏ ਨੇ ਇਹ ਕੰਮ ਤਾਂ ਉਹਨਾਂ ਦਾ ਹੈ ਜਾਂ ਸਿਵਲ ਐਡਮਿਨਿਸਟ੍ਰੇਸ਼ਨ ਦਾ ਹੈ ਪੁਲਿਸ ਕਦੋਂ ਤੋਂ ਮੰਗਾ ਪੁੱਛ ਕੇ ਉਹਨਾਂ ਦੇ ਇਲਾਜ ਕਰਾਉਣ ਲੱਗ ਗਈ ਇਹ ਡੈਮੋਕਰੈਟਿਕ ਸਟੇਟ ਹੈ ਜਾਂ ਪੁਲਿਸ ਸਟੇਟ ਹੈ ਅਗੇ ਤੁਹਾਡੇ ਜੋ ਵੀ ਕੋਈ ਕੋਈ ਰਹਿ ਤਾਂ ਨਹੀਂ ਕੀ ਗੱਲ ਆਪਣੀ ਕਹਿਣ ਵਾਲੀ ਇੱਕ ਇੱਕ ਸਾਡੇ ਜਿੰਨੇ ਵੀ ਪੰਜਾਬ ਦੇ ਲੋਕ ਆ ਅਸੀਂ 40 ਸਾਲ ਜ਼ਹਿਰ ਪੀਤਾ ਅਸੀਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਆਪਾਂ ਬਹੁਤ ਤਸ਼ੱਦਦ ਛੱਲਿਆ ਔਰ ਸਰਕਾਰਾਂ ਜਿਹੜੀਆਂ ਜ਼ਹਿਰ ਨਹੀਂ ਰੋਕ ਸਕੀਆਂ ਸ਼ਾਇਦ ਉਹ ਸਾਨੂੰ ਰੋਕਣਗੀਆਂ ਜ਼ਰੂਰ ਪਰ ਜਿਨ੍ਹਾਂ ਨੇ ਵੀ ਪਹੁੰਚਣਾ ਆ ਅਸੀਂ ਸੰਜਮ ਰੱਖਣਾ ਆ ਕਿਸੇ ਵੀ ਥਾਂ ਦੇ ਉੱਤੇ ਚਾਹੇ ਜਿਸ ਵੀ ਤਰੀਕੇ ਦੀ ਪ੍ਰੋਵੋਕੇਸ਼ਨ ਹੋਵੇ ਅਸੀਂ ਆਪਣਾ ਜਿਹੜਾ ਡਿਸਪਲਿਨ ਆ ਉਹ ਕਿਤੇ ਵੀ ਨਹੀਂ ਤੋੜਨਾ ਤੇ ਇਹ ਮੇਰੀ ਮੈਂ ਭੁੱਲ ਗਿਆ ਸੀ ਗੱਲ ਜੋ ਭੰਤ ਸਾਹਿਬ ਨੇ ਕਹੀ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਆਪਾਂ ਪ੍ਰੋਵੋਕ ਨਹੀਂ ਹੋਣਾ ਐਕਸਾਈਟਡ ਨਹੀਂ ਹੋਣਾ ਆਪਾਂ ਲੜਨਾ ਨਹੀਂ ਗਾ ਆਪਾਂ ਗੁਰੂ ਕੇ ਬਾਗ ਦਾ ਮੋਰਚਾ ਵੀ ਜਿੱਤਿਆ ਸੀ ਜੈਤੋ ਦਾ ਮੋਰਚਾ ਵੀ ਜਿੱਤਿਆ ਸੀ ਅਜਾ ਲੱਖੇ ਅਪਾ ਨਨਕਾਣਾ ਸਾਹਿਬ ਦਾ ਮੋਰਚਾ ਵੀ ਜਿੱਤਿਆ ਸੀ ਔਰ ਸ਼ਾਂਤੀ ਨਾਲ ਜਿੱਤਿਆ ਸੀ ਇਹਨਾਂ ਨੇ ਸਾਨੂੰ ਪਰਵੋਕ ਕਰਨ ਦੀ ਕੋਸ਼ਿਸ਼ ਕਰਨੀ ਹੈ ਇਹਨਾਂ ਨੇ ਸਾਨੂੰ ਕਿ ਅਸੀਂ ਐਕਸਾਈਟ ਹੋ ਕੇ ਇਹਨਾਂ ਨਾਲ ਲੜੀਏ ਉਹਦੀ ਕੋਸ਼ਿਸ਼ ਕਰਨੀ ਹੈ ਮੇਰੀ ਸਾਰੇ ਆਉਣ ਵਾਲਿਆਂ ਨੂੰ ਬੇਨਤੀ ਹੈ ਕਿ ਅਸੀਂ ਜਵਾਂ ਵੀ ਰਿਐਕਟ ਨਹੀਂ ਕਰਨਾ ਲੜਨਾ ਨਹੀਂ ਹਾਂ ਕੋਈ ਏਜੰਸੀਆਂ ਕੋਈ ਸਰਕਾਰੀ ਤੌਰ ਤੇ ਉਹਦੇ ਵਿੱਚ ਸ਼ਰਾਰਤ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ ਜਿੰਨੇ ਸਾਡੇ ਲੋਕ ਆਪਾਂ ਉਹਨੂੰ ਰਿਐਕਟ ਨਹੀਂ ਕਰਨਾ ਸ਼ਾਂਤੀ ਨਾਲ ਆਉਣਾ ਹੈ ਔਰ ਆਪਦਾ ਕੰਮ ਕਰਨਾ ਹੈ ਇਹ ਬਹੁਤ ਜ਼ਰੂਰੀ ਹੈ ਔਰ ਇੱਕ ਲਾਸ ਗੱਲ ਕਹਿ ਕੇ ਮੈਂ ਲੱਖੇ ਨੂੰ ਕਹਾਂਗਾ ਉਹ ਵੀ ਜ਼ਰੂਰ ਬੋਲ ਦੇ ਕਿ ਕਦੇ-ਕਦੇ ਕਹਿੰਦੇ ਨੇ ਕਿ ਸਾਡੀ ਜਿਹੜੀ ਇਨਕਮ ਹੈ ਸਰਕਾਰ ਦੀ ਉਹ ਕਿਵੇਂ ਆਊਗੀ 1.5 ਲੱਖ ਕਰੋੜ ਦੀ ਆਪਣੀ ਹੈਗੀ ਹੈ ਇਨਕਮ ਤੇ ਪਾਉਨੇ 4 ਲੱਖ ਕਰੋੜ ਆ ਸਾਡੇ ਸਿਰ ਕਰਜ਼ਾ ਹੈ ਇਹ ਸਾਡੀਆਂ ਸਰਕਾਰ ਦੀਆਂ ਬੇਵਕੂਫੀਆਂ ਕਰਕੇ ਆ ਪਰ ਮੈਂ ਤੁਹਾਨੂੰ ਇੱਕ ਪੁੱਛਦਾ ਕਿ ਜਿਹੜੀ ਇਨਕਮ ਹੈ ਉਹ ਇਨਾ ਡਾਈਂਗ ਯੂਨਿਟ ਨਾਲ ਹੀ ਹੈ ਦੁਨੀਆ ਦੇ ਵਿੱਚ ਬੰਦ ਹੋ ਗਈਆਂ ਦੁਨੀਆ ਦੇ ਵਿੱਚ ਇੰਡਸਟਰੀ ਹੈ ਨਹੀਂ ਜੀ ਹਿੰਦੁਸਤਾਨ ਛੜੇਗੀ 2011 ਚ ਤਾਮਨ ਲਾਡੂ ਨੇ ਬੰਦ ਕਰਤੀ ਹੈ ਡਾਈਂ ਸਾਡੀ ਚੱਲੂਗੀ ਅੱਗੇ ਆਂਦੇ ਸੇ ਦੁਨੀਆ ਦਾ ਕਚਰਾ ਲਿਆਓ ਹਿੰਦੁਸਤਾਨ 'ਚ ਛੱਡ ਦਿਓ ਹੁਣ ਦੁਨੀਆ ਤੇ ਹਿੰਦੁਸਤਾਨ ਦਾ ਕਚਰਾ ਲਿਆਓ ਪੰਜਾਬ 'ਚ ਛੱਡ ਦਿਓ ਕਿਉਂ ਕਿਉਂਕਿ ਸਾਡੇ ਜਿਹੜੇ ਲੀਡਰ ਨੇ ਆਈ ਐਮ ਸੌਰੀ ਉਹ ਕਚਰੇ ਵਰਗਾ ਕੰਮ ਕਰ ਰਹੇ ਨੇ ਉਹ ਲੀਡ ਕਚਰੇ ਵਾਂਗੂ ਕਰ ਰਹੇ ਨੇ ਸੋ ਅਸੀਂ ਉਹ ਨਹੀਂ ਕਰਨ ਦੇਣਾ ਕਿਉਂਕਿ ਜਦੋਂ ਸਰਕਾਰਾਂ ਮੂਕ ਹੋ ਜਾਣ ਜਦੋਂ ਐਡਮਿਨਿਸਟਰੇਟਰ ਪਾਸਾ ਵਟਲੈਂਡ ਜਾਂ ਗਲਤ ਕੰਮਾਂ 'ਚ ਪੈਣ ਉਦੋਂ ਲੋਕ ਉੱਠਦੇ ਨੇ ਜਨਤਾ ਉੱਠਦੀ ਹੈ ਤੇ ਜਦੋਂ ਜਨਤਾ ਉੱਠਦੀ ਹੈ ਉਦੋਂ ਕੌਮ ਦੀਆਂ ਦੇਸ਼ਾਂ ਦੀਆਂ ਪਰਦੇਸ਼ਾਂ ਦੀਆਂ ਤਕਦੀਰਾਂ ਬਦਲ ਜਾਂਦੀਆਂ ਨੇ ਉਹ ਤਿੰਨ ਤਰੀਕ ਨੂੰ ਅਸੀਂ ਕਰਾਂਗੇ ਲੱਕੇ ਪਲੀਜ਼ ਤੁਸੀਂ ਵੀ ਕਹੋ ਜੇ ਉਸ ਦਿਨ ਇੱਥੇ ਲੁਧਿਆਣੇ ਰੋਕਿਆ ਜਾਊਗਾ ਤੁਸੀਂ ਵੀ ਉੱਥੇ ਬਹਿ ਜਾਓ ਧਰਨਾ ਲਾ ਕੇ ਇਹ ਇਹਦੇ ਬਾਰੇ ਤੁਸੀਂ ਕੀ ਕੁਝ ਚੀਜ਼ਾਂ ਅੱਗੇ ਅੱਗੇ ਕੀ ਹੋਊਗਾ ਜਿਹੜੇ ਬਾਹਰ ਆਉਣ ਉਹਨਾਂ ਨੂੰ ਤਾਂ ਤੁਸੀਂ ਕਹਿੰਦਾ ਵੀ ਜਿੱਥੇ ਰੋਕਿਆ ਉੱਥੇ ਰੁਕ ਜਿਓ ਉੱਥੇ ਉਹ ਹਿੱਲਿਓ ਨਾ ਥੋੜਾ ਕੀ ਪਲਾਨ ਹੋ ਗਿਆ ਪਤਾ ਕੀ ਹੈ ਕੁਝ ਚੀਜ਼ਾਂ ਸਰਪ੍ਰਾਈਜ਼ ਹੋਣਗੀਆਂ ਉਹ ਸਰਪ੍ਰਾਈਜ਼ ਲਈ ਥੋੜਾ ਜਿਹਾ ਰੱਖ ਲਓ ਇੱਕ ਗੁੰਜਾਇਸ਼ ਰੱਖ ਲਓ ਹਰ ਚੀਜ਼ ਦੱਸਿਵਣੀ ਜਾ ਸਕਦੀ ਜਦੋਂ ਲੋਕ ਆ ਜਾਣਗੇ ਸਾਰੇ ਉਦੋਂ ਬਾਅਦ ਜਨਤਾ ਦਾ ਫੈਸਲਾ ਹੋਊਗਾ ਔਰ ਸ਼ਾਂਤੀ ਨਾਲ ਅਸੀਂ ਅਗਲਾ ਕਾਰਿਆ ਕੰਮ ਜੋ ਵੀ ਸੋਚਿਆ ਹੋਇਆ ਹੈ ਉਹ ਕਰ ਦਿਆਂਗੇ ਲੱਗਦਾ ਨਹੀਂ ਵੀ ਟਕਰਾਅ ਵਾਲੀ ਸਥਿਤੀ ਪੈਦਾ ਹੋ ਜੂਗੀ ਕਿਉਂਕਿ ਇੰਡਸਟਰੀ ਕਹਿਦੀ ਹੈ ਵੀ ਸਾਡੇ ਕੋਲ ਲੇਬਰ ਬਹੁਤ ਕੰਮ ਕਰਦੀ ਹੈ ਵੀ ਜੇਕਰ ਅਜਿਹੇ ਹਾਲਾਤ ਪੈਣ ਗਏ ਤਾਂ ਸਾਡੀ ਲੇਬਰ ਜਿਹੜੀ ਹੈ ਉਹ ਹਟਾਊਗੀ ਜਾਂ ਰੋਕੂਗੀ ਸੋ ਕਿਸ ਤਰ੍ਹਾਂ ਉਹ ਜਿਨ੍ਹਾਂ ਨੇ ਦੇਖੋ ਜਿਹੜੇ ਕਤਲਖਾਨਿਆਂ ਨੇ ਪਹਿਲਾਂ ਕਤਲ ਕੀਤੇ ਆ ਉਹ ਅੱਜ ਵੀ ਇਹੋ ਜਿਹੀ ਭਾਸ਼ਾ ਬੋਲਣਗੇ ਇਹੋ ਜਿਹੀ ਗੱਲ ਕਰਨਗੇ ਅਸੀਂ ਤੇ ਲੜਦੇ ਆਏ ਆ ਸਾਡੀ ਮਰਨ ਦੀ ਗਿਣਤੀ ਤਾਂ ਬਹੁਤ ਜ਼ਿਆਦਾ ਆ ਜੇ ਹੁਣ ਕਿਸੇ ਵੀ ਤਰੀਕੇ ਦੀ ਉਹ ਇਹ ਭਾਸ਼ਾ ਵਰਤਦੇ ਆ ਜਾਂ ਕੋਈ ਇਹੋ ਜਿਹਾ ਕੰਮ ਕਰਦੇ ਆ ਇਹ ਤਾਂ ਫਿਰ ਉਹਨਾਂ ਦੇ ਆਪਣੀ ਤਸਵੀਰ ਵਿਖਾਉਣੀ ਆ ਅਸੀਂ ਤੇ ਆਪਣੇ ਲੋਕਾਂ ਨੂੰ ਬਚਾਉਣ ਦੇ ਲਈ ਖੜੇ ਆ ਜੇ ਉਹ ਕਹਿੰਦੇ ਆ ਵੀ ਆਪਣੇ ਲੋਕਾਂ ਨੂੰ ਲੈ ਕੇ ਆਉਣਗੇ ਇਹਦੇ ਲਈ ਕੋਈ ਅਸੀਂ ਸੱਦੇ ਥੋੜੀ ਜਿੜੇ ਜਿਹੜੇ ਮੁਰੇ ਆਊਗੇ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਇਹ ਦੀ ਗੱਲ ਹੈ ਇਹ ਕਾ ਗੱਲ ਹੈ ਆ ਜਵਾਬ ਦੇ ਦਈਏ ਫਿਰ ਲੱਖੇ ਤੋਂ ਸ਼ੁਰੂ ਕਰੋ ਜੇ ਇਹ ਸਾਨੂੰ ਪਹਿਲਾਂ ਵੀ ਧਮਕੀ ਦਿੱਤੀ ਗਈ ਸੀਗੀ ਕਿ ਪ੍ਰਵਾਸੀ ਲੇਬਰ ਲਿਆ ਕੇ ਤੁਹਾਡੇ ਸਾਹਮਣੇ ਖੜੀ ਕੀਤੀ ਜਾਊਗੀ 1 ਲੱਖ ਦੇ ਕਰੀਬ ਉਸ ਬੰਦੇ ਨੇ ਕੀ ਬੰਦੇ ਦਾ ਨਾਮ ਕੀ ਸੀਗਾ ਜਿਹਦਾ ਅਖਬਾਰ ਚ ਵੀ ਉਹਦਾ ਨਾਮ ਵੀ ਆਇਆ ਇੰਡਸਟਰੀ ਲਿਸਟ ਵੀ ਹੈ ਤੇ ਛੋਟਾ ਜਿਹਾ ਰਾਜਨੀਤਿਕ ਗੇ ਵੀ ਆ ਕਿ 1 ਲੱਖ ਪ੍ਰਵਾਸੀ ਮਜ਼ਦੂਰ ਲਿਆ ਕੇ ਤੁਹਾਡੇ ਸਾਹਮਣੇ ਠੱਲਾਂਗੇ ਜੇ ਤੁਸੀਂ ਬੰਦ ਕਰਨਾ ਹੈ ਮੈਨੂੰ ਇੱਕ ਦੱਸੋ ਅਸੀਂ ਆਪ ਦਾ ਕਾਲਾ ਪਾਣੀ ਜਿਹਦੇ ਨਾਲ ਪੰਜਾਬ ਦੇ ਲੋਕ ਮਰ ਰਹੇ ਨੇ ਕੀ ਉਹਦੇ ਚ ਸਾਨੂੰ ਪ੍ਰਵਾਸੀ ਰੋਕਣਗੇ ਤਾਂ ਫਿਰ ਪੰਜਾਬ ਵਾਲੇ ਗਏ ਗੁਜ਼ਰੇ ਨੇ ਕੀ ਪੰਜਾਬ ਵਾਲੇ ਆਪਦੇ ਬੱਚਿਆਂ ਨੂੰ ਬਚਾਉਣ ਲਈ ਆਪਦੇ ਪਾਣੀ ਨੂੰ ਬਚਾਉਣ ਲਈ ਕੁਝ ਨਹੀਂ ਕਰਨਗੇ? ਉਹ ਅੱਗੇ ਨਹੀਂ ਆਉਣਗੇ। ਜਿਹੜੇ ਜਿਹੜੇ ਪ੍ਰਵਾਸੀ ਇਹਨਾਂ ਦੇ ਕੋਲ ਕੰਮ ਕਰਦੇ ਆ ਅਸੀਂ ਉਹਨਾਂ ਸਾਰਿਆਂ ਦਾ ਮੈਡੀਕਲ ਕਰਾ ਦੇਾਂਗੇ। ਉਹਨਾਂ ਦੀ ਉਮਰ ਐਵਰੇਜ 10 ਸਾਲ ਤੋਂ ਵੱਧ ਨਹੀਂ ਆ। ਇਹ ਸਾਡਾ ਉਹਨਾਂ ਦੇ ਲਈ ਜਵਾਬ ਆ। ਇੱਕ ਮੇਰੀ ਬੇਨਤੀ ਆ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਲੱਖਾભાઈ ਸਾਡੇ ਟੀਮ ਦੇ ਮੈਂਬਰ ਆ ਉਹ ਅਪੀਲ ਕਰਨਗੇ। ਇਸ ਤੋਂ ਬਾਅਦ ਇਸ ਤੋਂ ਬਾਅਦ ਆਪਾਂ 1 ਟੂ 1 ਜਿਹੜਾ ਆ ਉਹ ਲੈ ਲੈਂਦੇ ਆ। ਇਸ ਬਹੁਤ ਹੀ ਗੰਭੀਰ ਮੁੱਦੇ ਦੇ ਉੱਤੇ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ মিডিਆ ਪਹੁੰਚਿਆ ਕਿਉਂਕਿ ਇਹੋ ਜਿਹੇ ਮੁੱਦੇ ਇਕੱਲੇ ਸਾਡਾ ਫਰਜ਼ ਨਹੀਂ ਬਣਦਾ ਤੁਹਾਡਾ ਹੀ ਫਰਜ਼ ਬਣਦਾ ਕਿ ਲੋਕਾਂ ਤੱਕ ਜਾਣੇ ਸਰਕਾਰਾਂ ਨੂੰ ਤੁਸੀਂ ਹਿਲਾਉਣਾ ਹੁੰਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਮੈਂ ਹੁਣੀ ਗੱਡੀ ਚ ਆਉਂਦਾ ਤੇ ਮੈਨੂੰ ਸੁਖਵੀਰ ਸਿੰਘ ਫੌਜੀ ਦਾ ਫੋਨ ਆਇਆ ਰਾਜਸਥਾਨ ਗੰਗਾਨਗਰ ਤੋਂ ਉਹ ਕਹਿੰਦਾ ਭਾਈ ਅਸੀਂ ਇੱਕ ਬੱਚੇ ਦੇ ਘਰੇ ਖੜੇ ਆ ਜਿਹਦਾ ਜਨਮ ਰਾਤ ਹੋਇਆ ਤੇ ਉਹਦੇ ਮੂੰਹ ਦੇ ਵਿੱਚ ਕੈਂਸਰ ਆ ਜਮਉਦੇ ਬੱਚੇ ਦੇ ਗੰਗਾ ਨਗਰ ਦੇ ਵਿੱਚ ਰਸਤਾਂ ਦੇ ਵਿੱਚ ਮੂੰਹ ਚ ਕੈਂਸਰ ਆ ਜੀ ਤੇ ਇਹ ਹਾਲਾਤ ਕੱਲਾ ਰਾਜਸਥਾਨ ਗੰਗਾ ਨਗਰ ਬੀਕਾ ਨੇਰ ਨਹੀਂ ਅਠ ਜਿਲ੍ਹੇ ਰਾਜਸਥਾਨ ਦੇ ਤੇ ਬਾਕੀ ਸਾਰਾ ਦੱਖਣੀ ਮਾਲਵਾ ਲੈ ਕੇ ਲੁਧਿਆਣੇ ਤੋਂ ਸਾਰੇ ਮੈਂ ਕਹਿੰਦਾ ਪੂਰਾ ਪੰਜਾਬ ਹੀ ਪੀੜਦਾ ਇਹ ਤਾਂ ਉਹ ਇਲਾਕਾ ਪੀੜਦਾ ਜਿਹੜਾ ਸਤਲੁਜ ਦਾ ਪਾਣੀ ਪੀਂਦਾ ਬਾਕੀ ਬਾਕੀ ਨਹਿਰਾਂ ਦਰਿਆਵਾਂ ਆਪਣਾ ਧਰਤੀਆਂ ਉੱਪਾਈ ਜਾਂਦੇ ਬੋਰ ਕਰਕੇ ਪਾਣੀ ਜਿੰਨੀਆਂ ਫੈਕਟਰੀਆਂ ਹੋਰ ਲੱਗੀਆਂ ਨੇ ਪੰਜਾਬ ਦੇ ਵਿੱਚ ਬਹੁਤ ਸਾਰੇ ਥਾਮਾਂ ਦੇ ਉੱਤੇ ਇੱਥੇ ਹੁਣ ਮੋਰਚੇ ਵੀ ਲੱਗੇ ਹੋਏ ਨੇ ਅਖਾੜੇ ਮੋਰਚਾ ਲੱਗਿਆ ਹੋਇਆ ਮੁਸ਼ਕਵਾਦ ਮੋਰਚਾ ਲੱਗਿਆ ਹੋਇਆ ਭੂੰਦਲੀ ਮੋਰਚਾ ਲੱਗਿਆ ਹੋਇਆ ਉਹਨਾਂ ਫੈਕਟਰੀਆਂ ਦੇ ਖਿਲਾਫ ਨੰਮੀਆਂ ਫੈਕਟਰੀਆਂ ਹੋਰ ਲਾਈ ਜਾਂਦੇ ਨੇ ਹਮੀਰੇ ਲੱਗਿਆ ਹਾਂ ਕਾਫੀ ਥਾਂ ਜਿਹੜਾ ਮੋਰਚਾ ਲੱਗਿਆ ਹੋਇਆ ਸੋ ਭਾਈ ਸੋਡੇ ਰਹੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਭਰਾਵੋ ਇਹਨਾਂ ਦਾ ਪੂਰਾ ਜੋਰ ਲੱਗਿਆ ਪਿਆ ਸਰਕਾਰ ਦਾ ਪ੍ਰਸ਼ਾਸਨ ਦਾ ਵੀ ਇਹਨਾਂ ਨੂੰ ਕਿਵੇਂ ਨਾਲੀ ਘੇਰਾਬੰਦੀ ਕੀਤੀ ਜਾਵੇ ਕਿਵੇਂ ਫੜੇ ਜਾਣ ਕਿਵੇਂ ਘੇਰੇ ਜਾਣ ਹੋ ਸਕਦਾ ਹੈ ਉਦੋਂ ਉਹਦੇ ਉਸ ਦਿਨ ਤੱਕ ਸਾਨੂੰ ਘੇਰਨ ਸਾਨੂੰ ਫੜਨ ਕੁਝ ਵੀ ਕਰ ਸਕਦੇ ਆ ਇਹ ਹੁਣ ਇਹ ਗੱਲ ਸੋਡੇ ਦੇ ਖੜੀ ਆ ਜੇ ਤੁਸੀਂ ਅੰਦਰ ਘਰਾਂ ਚ ਬੈਠ ਕੇ ਇਹ ਜ਼ਹਿਰਾਂ ਪੀ ਕੇ ਮਰਨਾ ਤਾਂ ਸੋਡੀ ਮਰਜੀ ਆ ਮਰੀ ਜਾਓ ਤੇ ਜੇ ਤੁਸੀਂ ਚਾਹੋਗੇ ਜ਼ਹਿਰਾਂ ਤੋਂ ਅਸੀਂ ਮੁਕਤ ਹੋਈਏ ਅਸੀਂ ਆਪਣੀ ਜ਼ਿੰਦਗੀ ਬਚਾਈ ਗਏ ਆਪਣੇ ਜਵਾਕ ਬਚਾਈ ਗਏ ਆਪਣੀਆਂ ਨਸਲਾਂ ਬਚਾਈ ਗਏ ਤਾਂ ਤੁਸੀਂ ਜ਼ਰੂਰ ਵੱਡੀ ਗਿਣਤੀ ਦੇ ਤਿੰਨ ਤਰੀਕ ਨੂੰ ਵੇਰਕਾ ਪਲਾਂਟ ਦੇ ਕੋਲੇ ਸਮਾਂ 12:00 ਸਮਾ 12 ਵਜੇ ਬੇਰਕਾ ਪਲਾਂਟ ਦੇ ਕੋਲੇ ਜਿੱਥੇ ਅਸੀਂ ਪਹਿਲਾਂ 24 ਅਗਸਤ ਨੂੰ ਕਟ ਕੀਤਾ ਸੀ ਉੱਥੇ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਕਿਸੇ ਵੀ ਰੂਪ ਦੇ ਵਿੱਚ ਕਿਸੇ ਵੀ ਤਰੀਕੇ ਨਾਲ ਤੁਸੀਂ ਉੱਥੇ ਪਹੁੰਚੋ ਕਾਫਲੇ ਬਣ ਕੇ ਪਹੁੰਚੋ ਇਕੱਲੇ ਇਕੱਲੇ ਪਹੁੰਚੋ ਜਿਵੇਂ ਮਰਜ਼ੀ ਨਿਕਲ ਕੇ ਪਹੁੰਚੋ ਇੱਕ ਵਾਰੀ ਸੋਡਾ ਉੱਥੇ ਪਹੁੰਚਣਾ ਬੜਾ ਜ਼ਰੂਰੀ ਆ ਹਾਂ ਫੇਰ ਵੀ ਜੇ ਕਦੇ ਤੁਹਾਨੂੰ ਰਾਹ ਦੇ ਵਿੱਚ ਰੋਕ ਲਿਆ ਜਾਂਦਾ ਹੈ ਕਦੇ ਘੇਰਾ ਪਾ ਲਿਆ ਜਾਂਦਾ ਹੈ ਸੜਕਾਂ ਦੇ ਉੱਤੇ ਜਾਂ ਕਦੇ ਵੀ ਤਾਂ ਉੱਥੇ ਹੀ ਬੈਠ ਕੇ ਤੁਸੀਂ ਉਹ ਸੜਕਾਂ ਜਾਮ ਕਰਨੀਆਂ ਨੇ ਤੇ ਪੂਰੇ ਪੰਜਾਬ ਨੂੰ ਅਪੀਲ ਕਰਦਿਆਂ ਮਸਲਾ ਸਭ ਤੋਂ ਜ਼ਿਆਦਾ ਗੰਭੀਰ ਆ ਅਸੀਂ ਆਪਣੀਆਂ ਜ਼ਮੀਨਾਂ ਆਪਣੀ ਕਿਸਾਨੀ ਬਚਾਉਣ ਲਈ ਆਪਣੇ ਮਜ਼ਦੂਰ ਬਚਾਉਣ ਲਈ ਆਪਣਾ ਸਾਰਾ ਪੰਜਾਬ ਬਚਾਉਣ ਲਈ ਅਸੀਂ ਪੂਰਾ ਪੰਜਾਬ ਨਹੀਂ ਨਾਲ ਹਰਿਆਣਾ ਵੀ ਸਾਡੇ ਦਿੱਲੀ ਆਪਾਂ ਪਹੁੰਚ ਗਏ ਸੀਗੇ ਬੱਚਾ ਬੱਚਾ ਅਸੀਂ ਆਪਣਾ ਉਸ ਅੰਦੋਲਨ 'ਚ ਢੋਤਾ ਸੀ ਲਾਤਾ ਸੀ ਇਹ ਓਦੋਂ ਵੀ ਕਿਤੇ ਗੰਭੀਰ ਮਸਲਾ ਜੇ ਜ਼ਹਿਰਾਂ ਪੀ ਕੇ ਸੀ ਮਰ ਗਏ ਐਨਾ ਕੈਮੀਕਲ ਪਾਇਆ ਜਾ ਰਿਹਾ ਜਿਵੇਂ ਨਾ ਤੁਹਾਨੂੰ ਪਹਿਲਾਂ ਦੱਸ ਦਿੱਤਾ ਹੋਣਾ ਵੀ 9 ਕਰੋੜ ਲੀਟਰ ਤਾਂ ਇੱਕ ਥਾਂ 'ਤੇ ਪਾਈ ਜਾਂਦੇ ਆ ਤੁਸੀਂ ਹਲਾਲਾ ਵੀ 9 ਕਿਲੋ ਲੀਟਰ ਇੱਕ ਦਿਨ ਦੇ ਵਿੱਚ ਇੱਕ ਥਾਂ ਤੋਂ ਪੈਂਦਾ ਤੇ ਪਿਛਲੇ 35 40 ਸਾਲ ਤੋਂ ਇਹ ਡੰਗਾਂ ਦਾ ਪਾਣੀ ਪੀ ਰਿਆ ਕੈਮੀਕਲ ਪੀ ਰਿਆ ਸੀਵਰੇਜ ਦਾ ਪਾਣੀ ਪੀ ਰਿਆ ਹੋਰ ਗੰਦਮੰਦ ਪੀ ਰਿਆ ਤੇ ਸਾਰੇ ਲੋਕ ਪਿਛਲੇ 35 40 ਸਾਲ ਤੋਂ ਉਹ ਪਾਣੀ ਪੀ ਕੇ ਮਰ ਰਹੇ ਨੇ ਅਸੀਂ ਪਿੰਡਾਂ 'ਚ ਗਏ ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਨੇ 80 80% ਲੋਕਾਂ ਨੂੰ ਕਾਲਾ ਪੀੜਿਆ ਤੇ ਕੈਂਸਰ ਹੋ ਚੁੱਕਿਆ ਗੁਰਦੇ ਕਿਡਨੀਆਂ ਖਤਮ ਹੋ ਚੁੱਕੀਆਂ ਨੇ ਲੋਕਾਂ ਦੀਆਂ ਜਵਾਕਾਂ ਦੀਆਂ ਸੋ ਪੀਲਾ ਭਰਾਵੋ ਹੁਣੇ ਲਹਿਰਾਂ ਇਹ ਲੜਾਈਆਂ ਬਾਰ ਬਾਰ ਨਹੀਂ ਖੜੀਆਂ ਹੁੰਦੀਆਂ ਹੁਣ ਵੀ ਜੇ ਆਪਾਂ ਘਰਾਂ 'ਚ ਬੈਠੇ ਰਹੇ ਤਾਂ ਫਿਰ ਮੁੜ ਕੇ ਪਸਤੌਣ ਤੋਂ ਇਲਾਵਾ ਮੁੜ ਕੇ ਮੌਤ ਸੋਡੇ ਘਰਾਂ 'ਚ ਵੱੜ ਚੁੱਕੀ ਆ ਸੋਡੇ ਦਰਵਾਜੇ ਤੇ ਖੜੀ ਆ ਮੌਤ ਇਹਨਾਂ ਲਈ ਕੋਈ ਵੀ ਕਾਹੀ ਸਾਨੂੰ ਕੀ ਲੋੜ ਆ ਅਸੀਂ ਕੀ ਕਰਨਾ ਉੱਥੇ ਆ ਨਾ ਹੋ ਜੇ ਆਉਣਾ ਨਾ ਹੋ ਜੇ ਮੈਂ ਗੱਲ ਕਹਿੰਦਾ ਉਹਨਾਂ ਵੀ ਸਭ ਤੋਂ ਵੱਡਾ ਡਰ ਕਿਹੜੀ ਗੱਲ ਦਾ ਹੁੰਦਾ ਮੌਤ ਦਾ ਉਹ ਸਾਡੇ ਘਰਾਂ 'ਚ ਆ ਗਈ ਬਹੁਤ ਵੱਡੇ ਇੱਥੇ ਕੀ ਕਰਨਗੇ ਪਰਚੇ ਪਾਉਣਗੇ ਜਾਂ ਡਾਂਗਾ ਮਾਰਨਗੇ ਕੀ ਕਰਨਗੇ ਸਾਡੇ ਮਾਰਨ ਡਾਂਗਾ ਕੋਈ ਗੱਲ ਨਹੀਂ ਅਸੀਂ ਖਾਣ ਨੂੰ ਤਿਆਰ ਆਂ ਦੇਣ ਪਰਚੇ ਨੇ ਤੁਸੀਂ ਪਰਚੇ ਪਾਉਣ ਨੂੰ ਤਿਆਰ ਨ ਜੇਲਾ ਭੇਜਣ ਜਾਣ ਨੂੰ ਤਿਆਰ ਆਂ ਪਰ ਜੇ ਅਸੀਂ ਰਹੀ ਨਾ ਜ਼ਿੰਦਗੀ ਨਾ ਰਹੀ ਸਾਡੀਆਂ ਆਉਣ ਵਾਲੀਆਂ ਨਸਲਾਂ ਰਹੀਆਂ ਤਾਂ ਫਿਰ ਅਸੀਂ ਇਦੋਂ ਰਹਿ ਸਾਡੇ ਪੱਲੇ ਕੀ ਗਿਆ ਸੋ ਇਸ ਕਰਕੇ ਬੇਨਤੀ ਆ ਵੀ 3 ਤਰੀਕ ਨੂੰ 3 ਦਸੰਬਰ ਨੂੰ ਬੇਰਕਾ ਪਲਾਂਟ ਕੋਲੇ ਵੱਡੀ ਗੰਟੀ ਦੇ ਵਿੱਚ ਰਾਜਸਥਾਨ ਤੋਂ ਪੰਜਾਬ ਤੋਂ ਵੱਧ ਤੋਂ ਵੱਧ ਅਸੀਂ ਸੰਗਤ ਪਹੁੰਚੋ ਇਹ ਗੱਲ ਕਲੀਅਰ ਕਰਦੀ ਐ ਕਿ ਜੇ ਸਾਡੇ ਚੋਂ ਕੋਈ ਵੀ ਲੱਖਾ ਮੈਂ ਜਾਂ ਸਾਰੇ ਵੀ ਅਰੈਸਟ ਹੁੰਦੇ ਆ ਪਹਿਲਾਂ ਤਾਂ ਇਹ ਪ੍ਰੋਗਰਾਮ ਉਵੇਂ ਹੀ ਰਹੂਗਾ ਸਭ 3 ਤਰੀਕ ਨੂੰ ਆਉਂਗੇ ਤੇ ਜਾ ਕੇ ਉਹ ਸੈਂਟਰ ਬੰਦ ਹੋਣਗੇ ਇਸ ਲਈ ਕਿਸੇ ਵੀ ਨਿਊਜ਼ ਤੇ ਕਿ ਸਾਨੂੰ ਫੜ ਲਿਆ ਆ ਕਰ ਲਿਆ ਇਸ ਗੱਲ ਨੂੰ ਕੁਝ ਨਾ ਸਮਝੋ ਜੇ ਤੁਸੀਂ ਆਉਣਾ ਔਰ ਉਹ ਬੰਦ ਹੋਣਿਆ ਔਰ ਇੱਕ ਹੋਰ ਗੱਲ ਜੇ ਜਦੋਂ ਤੁਸੀਂ ਰਾਸਤੇ 'ਚ ਰੁਕੂਗੇ ਤੁਹਾਨੂੰ ਰੋਕਿਆ ਜਾਊਗਾ ਉਹਦਾ ਵੀਡੀਓ ਬਣਾਇਓ ਜੇ ਅਸੀਂ ਤੁਹਾਨੂੰ ਨੰਬਰ ਵੀ ਦੱਸ ਦਿਆਂਗੇ ਜਾਂ ਸਾਨੂੰ ਉਹਨੂੰ ਭੇਜਿਓ ਜੇ ਜਾਂ ਸਿੱਧਾ মিডিਏ ਨੂੰ ਭੇਜਿਓ ਜੇ ਕਿ ਆ ਪੰਜਾਬ ਦਾ ਧੱਕਾ ਪੰਜਾਬ ਗਵਰਨਮੈਂਟ ਕਰ ਰਹੀ ਐ ਨਾ ਕਿ ਉਹਨਾਂ ਸੈਂਟਰਾਂ ਨੂੰ ਬੰਦ ਕਰਨ ਤੇ ਹੁਣ ਤੁਸੀਂ ਕੋਈ ਵੀ ਸਵਾਲ ਪੁੱਛਣਾ ਹੈ ਜਿਹੜੀ ਰਹੇਗੀ ਹੈਰਾਨੀ ਜਨ ਗੱਲ ਇਹ ਆ ਵੀ ਪਿਛਲੇ ਕਈ ਸਾਲ ਤੋਂ 7-8 ਸਾਲ ਤੋਂ ਸਾਡੀ ਸਾਰੀ ਟੀਮ ਰੌਲਾ ਪਾ ਰਹੀ ਐ ਉਹਦੋਂ ਪਹਿਲਾਂ ਵੀ ਕਾਫੀ ਵਾਰੀ ਇਹ ਰੌਲਾ ਪੈ ਚੁੱਕਿਆ ਕੋਈ ਪ੍ਰਸ਼ਾਸਨ ਕੋਈ ਸਰਕਾਰ ਤੁਸੀਂ মিডিਆ ਵਾਲਿਆਂ ਸਵਾਲ ਤਾਂ ਪੁੱਛੋ ਕਦੇ ਕੋਈ ਜਵਾਬਦੇਹ ਨੂੰ ਤਿਆਰ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਅਸੀਂ ਇੱਥੇ ਕਮੇਂਦਰ ਨੂੰ ਮਿਲੇ ਆਂ ਅਸੀਂ ਇੱਥੇ ਟਿੱਬੇ ਠਾਣੇ ਗਏ ਆਂ ਅਸੀਂ ਦਰਖਾਸਤ ਦੇ ਕੇ ਆਏ ਆਂ ਵੀ ਆਹ ਗੈਰਕਾਨੂੰਨੀ ਐ ਐਨਜੀਟੀ ਨੇ ਆਰਡਰ ਕੱਢ ਦਿੱਤਾ ਪੰਜਾਬ ਪੋਲੂਸ਼ਨ ਬੋਰਡ ਦੇ ਆਰਡਰ ਕੱਢਤਾ ਸੈਂਟਰ ਬੋਰਡ ਨੇ ਆਰਡਰ ਕੱਢਤਾ 12 ਅਗਸਤ ਦਾ ਕੱਢਿਆ ਹੋਇਆ ਵੀ ਤੁਸੀਂ ਇਹਨੂੰ ਬੰਦ ਕਿਉਂ ਨਹੀਂ ਕਰ ਰਹੇ ਜੇ ਐਨਜੀਟੀ ਨੇ ਕਹਿਤਾ ਵੀ ਗੈਰਕਾਨੂੰਨੀ ਐ ਜਿਹੜਾ ਤੁਸੀਂ ਪਾ ਨਹੀਂ ਸਕਦੇ ਪਾਣੀ ਦੇ ਵਿੱਚ ਜੋ ਸੈਂਟਰ ਬੋਰਡ ਨੇ ਕਹਿਦਾ ਪੰਜਾਬ ਪੋਲੂਸ਼ਨ ਬੋਰਡ ਨੇ ਕਹਿਤਾ ਵੀ ਤੁਸੀਂ ਪਾ ਨਹੀਂ ਸਕਦੇ ਤਾਂ ਪਰ ਪਾ ਕੌਣ ਰਿਹਾ ਸੋ ਲੋਕਾਂ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਤੁਸੀਂ ਆ ਕੇ ਇਹ ਸਾਡਾ ਸਾਥ ਦਿਓ ਤੇ ਅਸੀਂ ਤੁਹਾਡੇ ਨਾਲ ਆ ਛੋੜੇ ਅੱਗੇ ਲੱਗੇ ਹੋਏ ਆ ਆਜੋ ਤੰਨ ਨੂੰ ਹੁਣ ਹਰ ਹਾਲ ਦੇ ਵਿੱਚ ਜ਼ਹਿਰਾਂ ਇੱਕ ਬੂੰਦ ਨਾ ਕਿਸੇ ਦਰਿਆ 'ਚ ਪਾਣ ਦੇਣੀ ਹੈ ਤੇ ਨਾ ਕਿਸੇ ਧਰਤੀ 'ਤੇ ਪਾਣ ਦੇਣੀ ਹੈ